ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Vasda Punjab ਤੇ ਮੈਂ ਹਾਂ ਤੁਹਾਡੇ ਨਾਲ ਜੋਗਿੰਦਰ ਸਿੰਘ। ਅੱਜ ਅਸੀਂ ਪੰਜਾਬ ਨਾਲ ਜੁੜੇ ਵੱਖ-ਵੱਖ ਅਹਿਮ ਮੁੱਦਿਆਂ ਤੇ ਚਰਚਾ ਦੌਰਾਨ ਪੰਜਾਬ 'ਚ ਆਉਣ ਵਾਲੇ ਦਿਨਾਂ 'ਚ ਹੋਣ ਵਾਲੀਆਂ ਦੋ ਅਹਿਮ ਮੀਟਿੰਗਾਂ ਦਾ ਜ਼ਿਕਰ ਕਰਾਂਗੇ। ਉਹਨਾਂ ਮੀਟਿੰਗਾਂ ਦਾ ਪੰਜਾਬ ਦੀ ਰਾਜਨੀਤੀ ਤੇ ਕੀ ਅਸਰ ਹੋ ਸਕਦਾ ਹੈ ਜਾਂ ਖਾਸ ਕਰ ਸ਼੍ਰੋਮਣੀ Akali Dal ਦੀ ਜਿਹੜੀ ਹੈ ਰਣਨੀਤੀ ਜਾਂ ਰਾਜਨੀਤੀ ਉੱਤੇ ਕੀ ਅਸਰ ਹੋ ਸਕਦਾ ਹੈ। ਉਹਦੇ ਨਾਲ ਹੀ ਅਸੀਂ ਗੱਲਬਾਤ ਕਰਾਂਗੇ ਜਿਹੜੀ Akali Dal ਦੀ ਭਰਤੀ ਮੁਹਿੰਮ ਹੈ ਜਾਂ Akali Dal ਵੱਲੋਂ Sukhbir ਬਾਦਲ ਵੱਲੋਂ ਬਾਗੀਆਂ ਤੇ ਵੀ ਡੋਰੇ ਪਾਉਣ ਲਈ ਜਾਂ ਬਾਗੀਆਂ ਨੂੰ ਚੋਗਾ ਪਾਉਣ ਲਈ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ, ਪਰ ਉਹਨੂੰ ਅੱਗੋਂ ਝਟਕਾ ਲੱਗਿਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ 28 ਜਨਵਰੀ ਨੂੰ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਉਹ ਬੜੀ ਅਹਿਮ ਮੰਨੀ ਜਾ ਰਹੀ ਹੈ, ਖਾਸ ਕਰ Akali Dal ਲਈ, ਕਿਉਂਕਿ ਸ਼੍ਰੋਮਣੀ Akali Dal ਦੀ ਵਰਕਿੰਗ ਕਮੇਟੀ ਵੱਲੋਂ ਜਾਂ Akali Dal ਵੱਲੋਂ ਜਿਹੜੀ ਪੰਜਾਬ 'ਚ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਦੀ ਬਜਾਏ ਇੱਕ ਵੱਖਰੀ ਆਪਣੀ ਰਣਨੀਤੀ ਨਾਲ ਜਿਹੜੀ ਹੈ ਪੰਜਾਬ 'ਚ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹ ਤੇ ਚੁਫੇਰਿਓਂ ਸਵਾਲ ਉੱਠਣੇ ਸ਼ੁਰੂ ਹੋਏ ਨੇ। ਖਾਸ ਕਰ Akali Dal ਦੇ ਅੰਦਰੋਂ ਵੀ ਵੱਖ-ਵੱਖ ਆਗੂਆਂ ਵੱਲੋਂ ਇਹ ਤੇ ਸਵਾਲ ਖੜ੍ਹੇ ਕੀਤੇ ਗਏ ਨੇ ਕਿ Akali Dal ਦੀ ਜਿਹੜੀ ਲੀਡਰਸ਼ਿਪ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਮੁਨਕਰ ਹੋ ਰਹੀ ਹੈ। ਔਰ ਸਭ ਤੋਂ ਪਹਿਲਾਂ ਇਕਬਾਲ ਸਿੰਘ ਝੁੰਦਾ, ਉਹਨਾਂ ਦੇ ਨਾਲ ਹੀ ਸੰਤ ਸਿੰਘ ਉਮੈਦਪੁਰੀ ਤੇ ਉਹਨਾਂ ਤੋਂ ਬਾਅਦ ਹਲਕਾ ਦਾਖਾ ਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਨੇ ਤਾਂ ਸਪਸ਼ਟ ਤੌਰ ਤੇ ਕਹਿ ਵੀ ਦਿੱਤਾ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਜਿਹੜੀ ਕਮੇਟੀ ਬਣੀ ਹੈ ਜਾਂ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮਾ ਆਇਆ ਉਹਦੇ ਅਨੁਸਾਰ ਹੀ ਜਿਹੜੀ ਹੈ ਭਰਤੀ ਮੁਹਿੰਮ ਕਰਨਗੇ। ਇੱਥੋਂ ਤੱਕ ਕਿ ਮਨਪ੍ਰੀਤ ਇਆਲੀ ਦੀ ਜਿਹੜੀ ਰਾਜਸਥਾਨ 'ਚ ਡਿਊਟੀ ਲਾਈ ਗਈ ਸੀ ਭਰਤੀ ਮੁਹਿੰਮ ਲਈ, ਉਹਨਾਂ ਨੇ ਉਸ ਤੋਂ ਵੀ ਪਾਸਾ ਵੱਟ ਲਿਆ। ਤੇ ਉਹਦੇ ਨਾਲ ਹੀ ਭਾਵੇਂ Akali Dal ਵੱਲੋਂ ਬਾਗੀਆਂ ਤੇ ਡੋਰੇ ਪਾਉਣ ਦੀ ਮੁਹਿੰਮ ਤਹਿਤ ਜਿਹੜੀ ਹੈ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਵੀ ਜਿਹੜਾ ਹੈ ਉਹਨਾਂ ਦੀ ਵੀ ਡਿਊਟੀ ਜਿਹੜੀ ਹੈ ਭਰਤੀ ਮੁਹਿੰਮ ਲਈ ਫਰੀਦਕੋਟ 'ਚ ਲਾਈ ਗਈ ਸੀ, ਪਰ ਉਹਨਾਂ ਨੇ ਵੀ ਸਪਸ਼ਟ ਕਹਿ ਦਿੱਤਾ ਕਿ ਉਹ ਜਿਹੜੀ ਹੈ ਇਸ ਭਰਤੀ ਮੁਹਿੰਮ 'ਚ ਸ਼ਾਮਲ ਨਹੀਂ ਹੋਣਗੇ ਔਰ ਇਹ 'ਚ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਯਾਦਾ ਜਾਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਹੀ ਚੱਲਣਗੇ। ਉਹਨਾਂ ਦੇ ਇਹਦੇ ਨਾਲ ਹੀ ਜਿਹੜੀਆਂ ਪੰਥਕ ਜਥੇਬੰਦੀਆਂ ਵੀ ਹੈ, ਉਹਨਾਂ ਵੱਲੋਂ ਵੀ ਅੱਜ ਇਸ ਮੁੱਦੇ ਤੇ ਜਿੱਥੇ ਸ਼੍ਰੋਮਣੀ ਕਮੇਟੀ ਮੈਂਬਰਾਂ ਵੱਲੋਂ ਆਪਣੇ ਭਾਈ ਜਸਵੰਤ ਸਿੰਘ ਪੜੈਣ ਦੀ ਅਗਵਾਈ 'ਚ ਜਿਹੜੇ ਬਾਗੀ ਧੜੇ ਨਾਲ ਸੰਬੰਧਿਤ ਹੀ ਹੈ ਔਰ ਉਹਨਾਂ ਵੱਲੋਂ ਵੀ ਇੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪਿਛਲੇ ਦਿਨਾਂ 'ਚ ਮੰਗ ਪੱਤਰ ਦੇ ਕੇ ਵੀ ਇਹ ਮੰਗ ਕੀਤੀ ਗਈ ਹੈ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ, ਉਹਦੇ ਮੁਤਾਬਕ ਹੀ ਭਰਤੀ ਮੁਹਿੰਮ ਜਿਹੜੀ ਹੈ ਸੱਤ ਮੈਂਬਰੀ ਕਮੇਟੀ ਦੀ ਅਗਵਾਈ 'ਚ ਕੀਤੀ ਜਾਵੇ। ਤਾਂ ਇਹ ਸਾਰੇ ਮੁੱਦਿਆਂ ਤੇ ਜਿਹੜਾ 28 ਤਰੀਕ ਨੂੰ ਜਿਹੜੀ ਪੰਜਾਬ 'ਚ ਸ੍ਰੀ ਅਕਾਲ ਤਖਤ ਸਾਹਿਬ ਤੇ ਮੀਟਿੰਗ ਹੋਣ ਜਾ ਰਹੀ ਹੈ ਪੰਜ ਸਿੰਘ ਸਾਹਿਬਾਨਾਂ ਦੀ, ਉਸ ਮੀਟਿੰਗ 'ਚ ਇਸ ਮੁੱਦੇ ਤੋਂ ਇਲਾਵਾ ਪੰਜ ਸਿੰਘ ਸਾਹਿਬਾਨ ਕੀ ਫੈਸਲਾ ਸੁਣਾਉਂਦੇ ਆ। ਜੇ ਆਪਾਂ ਦੇਖੀਏ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ, ਇਸ ਤੋਂ ਪਹਿਲਾਂ ਵੀ ਉਹ ਦੋ ਵਾਰੀ ਕਹਿ ਚੁੱਕੇ ਨੇ ਕਿ Akali Dal ਨੂੰ ਜਿਹੜੀ ਹੈ ਭਰਤੀ ਮੁਹਿੰਮ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਹੀ ਕਰਨੀ ਚਾਹੀਦੀ ਹੈ ਜਾਂ ਸੱਤ ਮੈਂਬਰਾਂ ਦੀ ਜਿਹੜੀ ਕਮੇਟੀ ਗਠਿਤ ਕੀਤੀ ਗਈ ਹੈ ਉਹਦੇ ਅਨੁਸਾਰ ਕਰਨੀ ਚਾਹੀਦੀ ਹੈ। ਪਰ ਹੁਣ ਇਹ ਮੀਟਿੰਗ 'ਚ ਆਉਣ ਵਾਲੇ ਦਿਨਾਂ 'ਚ ਕੀ ਫੈਸਲਾ ਲੈਂਦੇ ਆ, ਭਾਵੇਂ Akali Dal ਵੱਲੋਂ ਵੀ ਜਿਹੜੇ ਵਰਕਿੰਗ ਹੈਗੇ ਨੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਜਥੇਦਾਰ, ਉਹਨਾਂ ਦੀ ਅਗਵਾਈ 'ਚ ਇੱਕ ਮੰਗ ਪੱਤਰ ਜਾਂ ਮਿਲ ਕੇ ਇਹ ਕਿਹਾ ਗਿਆ ਕਿ ਜੇ Akali Dal ਉਸ ਕਮੇਟੀ ਦੀ ਅਗਵਾਈ 'ਚ ਭਰਤੀ ਮੁਹਿੰਮ ਕਰਦਾ ਹੈ ਤਾਂ ਸਿਆਸੀ ਤੌਰ ਤੇ ਜਾਂ ਚੋਣ ਕਮਿਸ਼ਨ ਵੱਲੋਂ ਜੋ ਹਦਾਇਤਾਂ ਨੇ ਜਾਂ ਰਜਿਸਟ੍ਰੇਸ਼ਨ ਜਿਹੜੀ ਹੈਗੀ Akali Dal ਦੀ ਚੋਣ ਕਮਿਸ਼ਨ ਕੋਲੇ, ਉਹ ਰੱਦ ਹੋਣ ਦਾ ਖਦਸ਼ਾ ਹੈ। ਵੀ ਇਹਦੇ ਬਾਰੇ ਉਹਨਾਂ ਨੇ ਜਿਹੜੀ ਹੈ Akali Dal ਨੇ ਇੱਕ ਮੰਗ ਪੱਤਰ ਦੇ ਕੇ ਜਾਂ ਮਿਲ ਕੇ ਗੱਲਬਾਤ ਵੀ ਕੀਤੀ ਹੈ। ਪਰ ਸਿੰਘ ਸਾਹਿਬਾਨਾਂ ਦੀ ਮੀਟਿੰਗ 'ਚ ਕੀ ਫੈਸਲਾ ਆਉਂਦਾ, ਉਹਦੀ ਬੜੀ ਉਡੀਕ ਕੀਤੀ ਜਾ ਰਹੀ ਹੈ। ਤੇ ਉਹਦੇ ਨਾਲ ਹੀ ਜੇ ਗੱਲਬਾਤ ਕਰੀਏ ਤਾਂ ਜਿਹੜੀ ਇਸ ਮੀਟਿੰਗ 'ਚ ਪਿਛਲੇ ਦਿਨਾਂ 'ਚ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਕਮੇਟੀ ਬਣਾ ਕੇ, ਤਿੰਨ ਮੈਂਬਰੀ ਕਮੇਟੀ ਬਣਾ ਕੇ, ਭਾਈ ਹਰਪ੍ਰੀਤ ਸਿੰਘ ਜਿਹੜੇ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੇ ਮਾਮਲੇ ਦੀ ਜਾਂਚ ਲਈ ਇੱਕ ਕਮੇਟੀ ਬਣਾਈ ਗਈ ਸੀ, ਪਰ ਉਹ 'ਤੇ ਵੀ ਸਵਾਲ ਖੜ੍ਹੇ ਹੋਏ ਸੀ। ਔਰ ਉਸ ਬਾਰੇ ਵੀ ਜੇ ਜਾਂਚ ਲਈ ਕੀ ਅਕਾਲ ਤਖਤ ਸਾਹਿਬ ਉਸ ਕਮੇਟੀ ਨੂੰ ਰੱਦ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਕੋਈ ਵੱਖਰੀ ਕਮੇਟੀ ਬਣਦੀ ਹੈ, ਉਹ ਸਮਾਂ ਦੱਸੂਗਾ। ਉਹ ਮੁੱਦਾ ਵੀ ਇਸ ਮੀਟਿੰਗ 'ਚ ਵਿਚਾਰਿਆ ਜਾ ਸਕਦਾ। ਤੇ ਉਹਦੇ ਨਾਲ ਹੀ ਜੇ Akali Dal ਦੀ ਗੱਲ ਕਰੀਏ ਤਾਂ Akali Dal ਦੀ ਜਿਹੜੀ ਰਣਨੀਤੀ ਹੈ ਜਾਂ Sukhbir ਬਾਦਲ ਵੱਲੋਂ ਇੱਕਦਮ ਸਰਗਰਮ ਹੁੰਦਿਆਂ ਜਾਂ ਬਾਦਲ ਪਿੰਡ ਜਾ ਕੇ ਆਪਣੀ ਜਿਹੜੀ ਹੈ ਮੈਂਬਰਸ਼ਿਪ ਭਰ ਕੇ Akali Dal ਦੀ, ਉਸ ਨੂੰ ਮੁਹਿੰਮ ਨੂੰ ਸ਼ੁਰੂ ਕਰਨ ਦੀ ਜਿਹੜੀ ਹੈ ਤਿਆਰ ਕੀਤੀ ਗਈ ਹੈ ਰਣਨੀਤੀ ਜਾਂ ਇਹਨੂੰ ਮੁਹਿੰਮ ਨੂੰ ਚਲਾਇਆ ਗਿਆ। ਉਸ ਮੁਹਿੰਮ ਦੇ ਨਾਲ ਨਾਲ ਦੇਖੀਏ ਤਾਂ Sukhbir ਬਾਦਲ ਪਾਰਟੀ ਨੂੰ ਇੱਕ ਮਤਲਬ ਮਜ਼ਬੂਤੀ ਨਾਲ ਦੁਬਾਰਾ ਮੈਦਾਨ 'ਚ ਲਿਆਉਣ ਲਈ ਉਹ 'ਚ ਬਹੁਤ ਸਾਰੇ ਫੇਰ ਬਦਲ ਕਰਕੇ ਜਾਂ ਨਵੇਂ ਚਿਹਰੇ ਉਭਾਰ ਕੇ ਜਾਂ ਨਵੀਆਂ ਤਬਦੀਲੀਆਂ ਕਰਕੇ ਵੀ ਜਿਹੜਾ ਹੈ ਪਾਰਟੀ ਨੂੰ ਮਜ਼ਬੂਤੀ, ਖਾਸ ਕਰ 2027 ਦੀ ਜਿਹੜੀ ਚੋਣ ਆ, ਉਸ ਤੋਂ ਪਹਿਲਾਂ ਪਹਿਲਾਂ Akali Dal ਨੂੰ ਮਜ਼ਬੂਤ ਕਰਨ ਦੇ ਰਾਹ ਤੁਰੇ ਨੇ। ਤੇ ਇਸ ਮੁਹਿੰਮ ਨੂੰ ਕਿੰਨੀ ਕੁ ਸਫਲਤਾ ਮਿਲਦੀ ਹੈ, ਇੱਥੋਂ ਤੱਕ ਕਿ 50 ਲੱਖ ਦੀ ਭਰਤੀ ਦਾ ਇੱਕ ਟਾਰਗੇਟ ਵੀ ਮਿੱਥਿਆ ਗਿਆ ਹੈ, ਪਰ ਇਸ ਮੁਹਿੰਮ ਨੂੰ ਕਿੰਨੀ ਕੁ ਸਫਲਤਾ ਮਿਲਦੀ ਹੈ, ਉਹ ਸਮਾਂ ਦੱਸੇਗਾ। ਤੇ ਦੂਸਰੀ ਮੀਟਿੰਗ ਦੀ ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਖਾਸ ਅਹਿਮ ਮੀਟਿੰਗਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਤਾਂ ਉਹ 14 ਤਰੀਕ ਨੂੰ ਜਿਹੜੀ ਹੈ ਇਹ ਮੀਟਿੰਗ ਕਿਸਾਨ ਜਥੇਬੰਦੀਆਂ ਤੇ ਕੇਂਦਰ ਵਿਚਕਾਰ ਹੋਣ ਵਾਲੀ ਹੈ, ਜਿਹਦਾ ਬਹੁਤ ਵੱਡਾ ਅਸਰ ਪੰਜਾਬ ਦੀ ਰਾਜਨੀਤੀ ਤੇ ਪਵੇਗਾ। ਜੇਕਰ ਇਸ ਮੀਟਿੰਗ 'ਚ ਕਿਸਾਨਾਂ ਨਾਲ ਸੰਬੰਧਿਤ ਜਿਹੜੇ ਮੁੱਦੇ ਨੇ, ਖਾਸ ਕਰ MSP ਦੀ ਗਾਰੰਟੀ ਦਾ ਮੁੱਦਾ, ਜੇ ਉਹ ਕਿਸਾਨ ਲੈਣ 'ਚ ਸਫਲ ਹੋ ਜਾਂਦੇ ਨੇ ਜਾਂ ਕੇਂਦਰ ਇਸ ਮੁੱਦੇ ਤੇ ਸਹਿਮਤੀ ਦੇ ਦਿੰਦਾ ਹੈ ਜਾਂ ਮੰਨ ਜਾਂਦਾ ਹੈ, ਔਰ ਇਸ ਮੁੱਦੇ ਤੋਂ ਬਾਅਦ ਜਾਂ ਇਸ ਮੁੱਦੇ ਤੇ ਕਿਸਾਨਾਂ ਦੀ ਜਿਹੜੀ ਲੰਬੀ ਲੜਾਈ ਹੈ ਉਹਦੀ ਸਫਲਤਾ ਤੋਂ ਬਾਅਦ Akali Dal ਤੇ ਭਾਜਪਾ 'ਚ ਜਿਹੜਾ ਆਪਸੀ ਜਿਹੜੀ ਗੱਠਜੋੜ ਹੈ, ਖਾਸ ਕਰ 2027 ਦੀਆਂ ਚੋਣਾਂ ਨੂੰ ਲੈ ਕੇ, ਭਾਵੇਂ ਅੰਦਰ ਖਾਤੇ ਚਰਚਾਵਾਂ ਚੱਲ ਹੀ ਰਹੀਆਂ ਨੇ ਕਿ 2027 ਤੋਂ ਪਹਿਲਾਂ ਪਹਿਲਾਂ ਜਿਹੜਾ ਅਕਾਲੀ ਭਾਜਪਾ ਗੱਠਜੋੜ ਹੋ ਜਾਵੇਗਾ, ਪਰ ਜੇਕਰ ਇਹ ਐਮਐਸਪੀ ਦੇ ਮੁੱਦੇ ਤੇ ਗਰੰਟੀ ਆ ਜਾਂਦੀ ਹੈ ਤਾਂ Akali Dal ਲਈ ਰਾਹ ਵੀ ਖੁੱਲ੍ਹ ਜਾਵੇਗਾ, ਕਿਉਂਕਿ Akali Dal ਨੇ ਜਦੋਂ ਭਾਜਪਾ ਨਾਲੋਂ ਨਾਤਾ ਤੋੜਿਆ ਜਾਂ ਇਹ ਗੱਠਜੋੜ ਟੁੱਟਿਆ ਤਾਂ ਉਹ 'ਚ ਮੁੱਖ ਮੁੱਦਾ ਜਿਹੜਾ ਇਹੀ ਸੀ ਕਿ ਕਿਸਾਨਾਂ ਦੀਆਂ ਮੰਗਾਂ ਜਾਂ ਕਿਸਾਨਾਂ ਦੇ ਮੁੱਦੇ। ਜਦੋਂ ਦਿੱਲੀ 'ਚ ਪ੍ਰੋਟੈਸਟ ਚੱਲ ਰਿਹਾ ਸੀ ਤਾਂ ਉਦੋਂ Akali Dal ਵਾਪਸ ਆਇਆ ਸੀ, ਭਾਵੇਂ Akali Dal ਪਹਿਲਾਂ ਉਹਨਾਂ ਤਿੰਨਾਂ ਕਾਨੂੰਨਾਂ ਦੇ ਹੱਕ 'ਚ ਹੀ ਭੁਗਤਿਆ ਸੀ। ਇੱਥੋਂ ਤੱਕ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਜਿਹੜੇ ਉਹ ਵੀ ਤਿੰਨਾਂ ਕਾਨੂੰਨਾਂ ਦੇ ਹੱਕ 'ਚ ਬੋਲੇ ਸੀ, ਬੀਬੀ ਹਰਸਿਮਰਤ ਕੌਰ ਬਾਦਲ, Sukhbir ਸਿੰਘ ਬਾਦਲ। ਪਰ ਜਦੋਂ ਲੋਕ ਲਹਿਰ ਬਣੀ ਕਿਸਾਨ ਮੁੱਦਿਆਂ ਤੇ ਜਾਂ ਕਿਸਾਨ ਜਿਹੜੀਆਂ ਤਿੰਨ ਕਾਨੂੰਨ ਸੀ ਉਹਨਾਂ ਨੂੰ ਵਾਪਸ ਕਰਾਉਣ ਲਈ, ਦੇਸ਼ ਤੋਂ ਇਲਾਵਾ ਵਿਦੇਸ਼ 'ਚ ਵੀ ਜਦੋਂ ਇਹ ਲੋਕ ਲਹਿਰ ਬਣੀ ਤਾਂ Akali Dal ਨੂੰ ਭਾਜਪਾ ਨੂੰ ਛੱਡ ਕੇ ਵਾਪਸ ਆਉਣਾ ਪਿਆ ਸੀ। ਤੇ ਜੇਕਰ ਇਹ 14 ਦੀ ਮੀਟਿੰਗ 'ਚ ਇਹ ਹੋ ਜਾਂਦਾ ਤਾਂ ਇਹ ਵੀ ਕਿਆਸਿਆ ਜਾ ਰਿਹਾ ਕਿ ਅਕਾਲੀ ਭਾਜਪਾ ਗੱਠਜੋੜ ਲਈ ਵੀ ਇੱਕ ਨਵਾਂ ਰਾਹ ਖੁੱਲ੍ਹੇਗਾ। ਤੇ ਉਹਦੇ ਨਾਲ ਹੀ ਇਹ ਵੀ ਚਰਚਾਵਾਂ ਨੇ ਕਿ ਭਾਜਪਾ ਵੱਲੋਂ ਵੀ ਆਉਂਦੇ ਦਿਨਾਂ 'ਚ ਪੰਜਾਬ 'ਚ ਕਿਸੇ ਸਿੱਖ ਚਿਹਰੇ ਨੂੰ ਪੰਜਾਬ ਦੀ ਅਗਵਾਈ ਦਿੱਤੀ ਜਾ ਸਕਦੀ ਹੈ, ਕਿਉਂਕਿ ਪਹਿਲਾਂ ਜਾਖੜ ਸਾਹਿਬ ਪੰਜਾਬ 'ਚ ਭਾਜਪਾ ਨਾਲ, ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਪਿਛਲੇ ਦਿਨਾਂ 'ਚ ਕਈ ਮੀਟਿੰਗਾਂ ਵੀ ਕੀਤੀਆਂ ਗਈਆਂ।